ਸਵਾਗਤ ਹੈ ਕਿਸਾਨ ਵੀਰੋ ਅੱਜ ਦੀ ਵੀਡੀਓ ਵਿੱਚ। ਅੱਜ ਆਪਾਂ ਗੱਲ ਕਰਾਂਗੇ deworming ਦੀ, ਜਾਣੀ ਕਿ ਜਿਹੜੇ ਪਸ਼ੂਆਂ ਦੇ ਵਿੱਚ ਮੜੱਪ ਜਾਂ ਪੇਟ ਵਾਲੇ ਕੀੜੇ ਹੁੰਦੇ ਨੇ ਉਹਨਾਂ ਦੇ ਬਾਰੇ ਵੀ ਉਹ ਦਵਾਈ ਆਪਾਂ ਕਿਸ ਤਰ੍ਹਾਂ ਸਹੀ ਤਰੀਕੇ ਦੇ ਨਾਲ ਦੇਣੀ ਆ। ਮੇਰੇ ਪਸ਼ੂ ਪਾਲਕ ਵੀਰਾਂ ਨੂੰ, ਜਿਹੜੇ ਪਸ਼ੂ ਰੱਖਦੇ ਨੇ ਘਰੇ, ਲਗਭਗ ਤਾਂ ਸਾਰਿਆਂ ਨੂੰ ਪਤਾ, ਸਾਰੇ ਇਹ ਦਿੰਦੇ ਨੇ 3 ਮਹੀਨਿਆਂ ਬਾਅਦ, 2 ਮਹੀਨਿਆਂ ਬਾਅਦ, ਪਰ ਜਿਹੜਾ ਉਹਦਾ ਦੇਣ ਦਾ ਸਹੀ ਤਰੀਕਾ ਉਹ ਸ਼ਾਇਦ ਤੁਸੀਂ, ਮੈਂ 100 ਚੋਂ 100 ਹੀ ਕਹੂੰ, 100 ਦਾ 100% ਤੁਸੀਂ ਕੋਈ ਨਹੀਂ ਜਾਣਦੇ ਹੋਣੇ। ਇਸ ਕਰਕੇ 2-3 ਮਿੰਟ ਦੀ ਵੀਡੀਓ ਹੋਊ, ਪੂਰੀ ਵੇਖਿਓ, ਕਿਉਂਕਿ ਉਹਦੇ ਕਾਰਨ ਆ ਜਿਹੜਾ ਕੋਈ ਪਸ਼ੂ ਦੇ ਮੜੱਪ ਆ ਜਾਂਦੇ, ਮੰਨ ਲਾ ਆਪਾਂ ਕਿਸੇ ਨੂੰ 5 ਕਿਲੋ ਫੀਡ ਪਾਉਣੇ ਆਗੇ, ਉਹਦੇ ਵਿੱਚੋਂ ਜਿਹੜੇ ਪਸ਼ੂ ਦੇ ਮੜੱਪ ਹੋਣ 2-2.5 ਕਿਲੋ ਤਾਂ ਉਹ ਮੜੱਪ ਖਾ ਜਾਂਦੇ ਨੇ। ਜਿਹੜਾ ਪਸ਼ੂ ਨੂੰ ਵੰਡ ਪਾਉਣੇ ਆਪਾਂ, ਅੱਧ ਵੰਡ ਆ ਜਿਹੜਾ ਪਸ਼ੂ ਦਾ ਉਹ ਮੜੱਪ ਖਾ ਜਾਂਦੇ ਨੇ, ਤੇ ਜਿਹਦੇ ਕਰਕੇ ਪਸ਼ੂ ਕਮਜ਼ੋਰਾ ਤਾਂ ਹੋਣੀ ਹੋਣਾਗਾ, ਨਾਲ ਆ ਜਿਹੜਾ ਦੁੱਧ ਆ, ਦੁੱਧ ਵੀ ਆ ਜਿਹੜਾ ਬਹੁਤ ਘਟਾ ਜਾਂਦਾ। ਸੋ ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਇਹਦਾ ਸਹੀ ਤਰੀਕਾ ਗਾ ਜਿਹੜਾ ਦੇਣ ਦਾ, ਆਪਾਂ ਕਿਸ ਤਰ੍ਹਾਂ ਦੇਣੀ ਆ। ਤੇ ਉਸ ਤੋਂ ਪਹਿਲਾਂ ਜੇਕਰ ਤੁਸੀਂ ਪਹਿਲੀ ਵਾਰ ਵੀਡੀਓ ਵੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਇਹ ਚੈਨਲ ਤੇ ਤੁਹਾਨੂੰ ਪਸ਼ੂਆਂ ਬਾਰੇ, ਖੇਤੀਬਾੜੀ ਤੇ ਮੌਸਮ ਅਪਡੇਟ ਦੀ ਹਰ ਇੱਕ ਜਿਹੜੀ ਜਾਣਕਾਰੀ ਆ ਉਹ ਪੰਜਾਬੀ ਵਿੱਚ ਦਿੱਤੀ ਜਾਂਦੀ ਹੈ। ਸੋ ਹੁਣ ਆਪਾਂ ਗੱਲ ਕਰਦੇ ਹਾਂ, ਸਾਰਿਆਂ ਨੂੰ ਪਹਿਲਾਂ ਆਪਾਂ ਕਿਸੇ ਵੀ ਲੈਣਾ, ਇੱਕ ਇੱਥੇ ਧਿਆਨ ਰੱਖਣਾ, ਆਪਾਂ ਜਿਹੜੀ ਵੀ ਕੋਈ deworming ਵਾਲੀ ਗੋਲੀ ਦੇਣੀ ਹੈਗੀ, ਕੀੜਿਆਂ ਵਾਲੀ ਦਵਾ ਦੇਣੀ ਹੈਗੀ, ਜਦੋਂ ਤੁਸੀਂ ਮੈਡੀਕਲ ਤੋਂ ਲਿਆਉਣੇ ਹੋ ਉਹ ਆਪਾਂ ਉਦੋਂ ਪੁੱਛ ਕੇ ਲਿਆਉਣੀ ਹੈਗੀ ਵੀ ਗੱਭਣ ਪਸ਼ੂਆਂ ਲਈ ਅਲੱਗ ਹੁੰਦੀ ਆ, ਤੇ ਜਿਹੜੇ ਪਸ਼ੂ ਆਪਣੇ ਊਂ ਹੁੰਦੇ ਨੇ, ਮਤਲਬ ਪ੍ਰੈਗਨੈਂਟ ਨਹੀਂ ਹੁੰਦੇ, ਉਹਨਾਂ ਖਾਤਰ ਇਹ ਗੋਲੀ ਆ ਜਿਹੜੀ ਉਹ ਵੱਖਰੀ ਹੁੰਦੀ ਆ। ਸਭ ਤੋਂ ਪਹਿਲਾਂ ਆਪਾਂ ਦਿੰਨੇ ਤਾਂ ਕਿਸਾਨ ਵੀਰੋ ਸਾਰਿਆਂ ਨੂੰ ਪਤਾ ਅੱਜ ਕੱਲ੍ਹ ਵੀ ਆਪਾਂ ਕੀੜਿਆਂ ਵਾਲੀ ਦਵਾਈ ਦਿੰਨੇ ਆ, ਇੱਕ ਥਾਂ ਤੇ ਪਸ਼ੂ ਖੜ੍ਹਿਆ ਵੀ ਪਸ਼ੂਆਂ ਦੇ ਅੰਦਰ ਆ ਜਿਹੜੇ ਮੜੱਪ ਪਾਏ ਜਾਂਦੇ ਨੇ, ਤਕਰੀਬਨ 80-85% ਕਿਸਾਨ ਵੀਰ, ਪਸ਼ੂ ਪਾਲਕ ਵੀਰ ਇਹ ਦਵਾਈ ਦਿੰਦੇ ਨੇ, ਪਰ ਜਿਹੜਾ ਦੇਣ ਦਾ ਤਰੀਕਾ ਉਹ ਗਲਤ ਆ। ਤੁਸੀਂ ਸਹੀ ਤਰੀਕੇ ਨਾਲ ਨਹੀਂ ਦਿੰਦੇ ਦਵਾਈ, ਮੈਡੀਕਲ ਤੋਂ ਲਿਆਉਣੇ ਹੋ, ਕੋਈ ਟਾਈਮ ਨਹੀਂ ਵੇਖਦੇ, ਕੋਈ ਕੁਛ ਨਹੀਂ ਵੇਖਦੇ, ਗੁੜ 'ਚ ਲਪੇਟ ਕੇ ਜਾਂ ਰੋਟੀ 'ਚ ਲਪੇਟ ਕੇ ਕੇਰਾਂ ਪਸ਼ੂ ਦੇ ਮੂੰਹ 'ਚ ਮਾਰਦੇ ਹੋ। ਹੁਣ ਆਪਾਂ ਇਹਦੀ ਗੱਲ ਕਰਦੇ ਹਾਂ ਵੀ ਇਹਦਾ ਜਿਹੜਾ ਸਹੀ ਤਰੀਕਾ ਆਪਾਂ ਕਿਵੇਂ ਦੇਣੀ ਆ ਦਵਾ। ਸਾਰਿਆਂ ਨਾਲੋਂ ਪਹਿਲਾਂ ਤਾਂ ਆਪਾਂ ਜਦੋਂ ਆਥਣੇ ਪਸ਼ੂ ਨੇ ਜਿਹੜੇ ਆਪਾਂ ਮਤਲਬ ਪਸ਼ੂ ਨੇ ਕੱਖ ਖਾ ਲਏ, ਧਾਰਾਂ ਚੋ ਲਈਆਂ, ਖੋਲਣੀ ਦੇ ਵਿੱਚ ਪਸ਼ੂ ਦੇ ਆ ਜਿਹੜਾ ਕੁਛ ਹੋਵੇ ਨਾ। ਉਸ ਤੋਂ ਬਾਅਦ ਤੁਸੀਂ ਕੀ ਕਰਨਾਗਾ, ਜਦੋਂ ਐਨ ਪਸ਼ੂ ਆਥਣੇ ਬਹਿੰਦੇ ਨੇ ਰੱਜ ਰੁੱਜ ਕੇ, ਆਪਾਂ ਕੋਈ 100 ਗ੍ਰਾਮ ਦੇ ਕਰੀਬ ਗੁੜ ਲੈਣਾਗਾ, ਆਪਣਾ ਜਿਹੜਾ ਘਰੇ ਗੁੜ ਹੁੰਦਾਗਾ, 100 ਕੁ ਗ੍ਰਾਮ ਲੈ ਕੇ ਗੁੜ ਉਹ ਪਸ਼ੂ ਨੂੰ ਖਵਾ ਦੇਣਾਗਾ। ਦਵਾਈ ਨਹੀਂ ਹਜੇ ਦੇਣੀ, ਪਸ਼ੂ ਨੂੰ ਖਵਾ ਦੇਣਾ, ਸਾਰੀ ਰਾਤ ਲੰਘ ਜਾਣ ਦਿਓ, ਕਿਉਂਕਿ ਜਿਹੜੇ ਇਹ ਮੜੱਪ ਹੁੰਦੇ ਨੇ ਇਹ ਲੰਬੇ ਹੁੰਦੇ ਨੇ, ਗੋਲਾਕਾਰ ਦੇ ਬਣ ਜਾਂਦੇ ਨੇ ਇਹ। ਜਦੋਂ ਪਸ਼ੂ ਦੇ ਅੰਦਰ ਗੁੜ ਜਾਊਗਾ, ਇਹ ਜਿਹੜੇ ਮੜੱਪ ਨੇ ਨਾ ਰਾਤ ਤੇ ਰਾਤ ਗੁੜ ਦੇ ਉੱਤੇ ਸਾਰੇ ਮੜੱਪ ਨੇ ਜਿਹੜੇ ਇਕੱਠੇ ਹੋ ਜਾਣਗੇ। ਇੱਕ ਆਪਾਂ ਕਹਿ ਲਈਏ ਵੀ ਜਿਹੜਾ ਪਿੰਨਾ ਬਣ ਜੂਗਾ ਅੰਦਰ ਮੜੱਪਾਂ ਦਾ, ਕਿਉਂ ਮਿੱਠੇ ਦੇ ਉੱਤੇ ਇਹ ਇਕੱਠੇ ਹੁੰਦੇ ਨੇ, ਤਾਂ ਉਹ ਗੁੜ ਦੇਣ ਨਾਲ ਜਿਹੜੇ ਮੜੱਪ ਨੇ ਸਾਰੇ ਇੱਕ ਥਾਂ ਗੁੜ ਦੇ ਉੱਤੇ ਇਕੱਠੇ ਹੋ ਜਾਣਗੇ। ਫਿਰ ਆਪਾਂ ਕੀ ਕਰਨਾ, ਸਵੇਰੇ ਉੱਠ ਕੇ ਪਸ਼ੂ ਨੂੰ ਕੱਖ ਪਾਉਣ ਤੋਂ ਪਹਿਲਾਂ ਜਿਹੜੀ ਆਪਾਂ ਗੋਲੀ ਆ ਜਾਂ ਦਵਾਈ ਆ ਉਹ ਆਪਾਂ ਫੇਰ ਦੇਣੀ ਹੈਗੀ। ਫੇਰ ਦਵਾਈ ਦੇਣ ਤੋਂ ਬਾਅਦ ਆਪਾਂ ਅੱਧਾ ਪੌਣਾ ਘੰਟਾ ਪਸ਼ੂ ਨੂੰ ਕੱਖ ਨਹੀਂ ਪਾਉਣੇ। ਇਹ ਆ ਇਹਦਾ ਸਭ ਤੋਂ ਸਹੀ ਤਰੀਕਾ ਦੇਣ ਦਾ। ਰਿਜ਼ਲਟ ਆ ਜਿਹੜਾ ਤੁਹਾਡੇ ਸਾਹਮਣੇ ਆਊਗਾ, ਇਹਦੇ ਨਾਲ ਪਸ਼ੂ ਤੁਹਾਡਾ ਦੁੱਧ ਵੀ ਵਧੂਗਾ, ਕਿਉਂਕਿ ਜਿਹੜਾ ਵੰਡ ਪਾਉਣੇ ਆ ਉਹ ਤਾਂ ਅੱਧਾ ਮੜੱਪ ਛਕੀ ਜਾਂਦੇ ਨੇ ਤੇ ਪਸ਼ੂ ਆ ਜਿਹੜਾ ਰਾਜੀ ਵੀ ਹੋਊਗਾ। ਇਹ ਇਹਦਾ ਸਭ ਤੋਂ ਵਧੀਆ ਤਰੀਕਾ ਤੁਹਾਨੂੰ ਕਿਸੇ ਨੇ ਨਹੀਂ ਦੱਸਿਆ ਹੋਣਾ। ਜਦੋਂ ਜੀ ਕਰਦਾ ਆਪਾਂ ਉਦੋਂ ਗੋਲੀ ਦੇ ਦਿੰਦੇ ਆ, ਦਿੰਨੇ ਹਰੇਕ ਆ, ਪਰ ਉਹ ਇੱਕ ਨਾ ਦੇਣ ਦੇ ਬਰਾਬਰੀ ਆ, ਓਨਾ ਕੰਮ ਹੀ ਨਹੀਂ ਕਰਦੀ। ਸੋ ਸਗੋਂ ਆਥਣੇ ਗੁੜ ਦੀ ਡਲੀ ਸਿੱਟੋ, ਜਿਹੜੇ ਮੜੱਪ ਨੇ ਸਾਰੇ ਇਕੱਠੇ ਹੋ ਜਾਣਗੇ ਗੁੜ ਦੀ ਡਲੀ ਤੇ ਤੜਕੇ ਦੇਵੋ। ਇਸ ਤੋਂ ਬਾਅਦ ਅੱਧਾ ਪੌਣਾ ਘੰਟਾ ਪਸ਼ੂ ਨੂੰ ਕੱਖ ਨਾ ਖਾਵੋ, ਫੇਰ ਜਾ ਕੇ ਗੋਲੀ ਆ ਜਿਹੜੀ ਸਿੱਧਾ ਅਟੈਕ ਉਹ ਮੜੱਪਾਂ ਦੇ ਉੱਤੇ ਕਰੂਗੀ। ਸੋ ਜੇ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਧੰਨਵਾਦ।